Welcome back to my channel ਤੇ ਮੈਂ ਭਾਰਤੀ। ਤੇ ਸਵੇਰ ਦੇ ਵਜੇ ਦਸ ਤੇ ਅੱਜ ਮੈਂ ਸਵੇਰੇ ਹੀ ਨਹਾ ਲਿਆ, ਕੰਮ ਵੀ ਕਰ ਲਿਆ ਪੂਰਾ। ਤੇ ਮੈਂ ਸੀਨੇ ਆ ਸੂਟ, ਭਾਈ ਕੋਲੋਂ ਲਏ ਸੀ ਤੇ ਮੈਂ ਸੂਟ ਪਹਿਲਾਂ ਦਿਖਾਉਂਦੀ ਆ। ਤੇ ਸੀਣਾ ਤਾਂ ਮੈਂ ਆਪਣਾ ਹੀ ਆ, ਮਤਲਬ ਕੱਟਣਾ ਮੈਂ ਆਪਣਾ ਹੀ ਆ, ਹਜੇ ਸੀਉਂਗੀ ਪਤਾ ਨਹੀਂ ਕਦੋਂ। ਤੇ ਰਾਤੀ ਹੋਈ ਸੀ ਹਨੇਰੀ ਜਿਹੀ, ਉਹਨਾਂ ਨਾਲ ਰੇਤਾ ਰੇਤਾ ਫਿਰ ਹੋ ਗਈ। ਤੇ ਹੁਣ ਮੈਂ ਰਾਤ ਨੂੰ ਝਾੜੂ ਪੋਚਾ ਕਰ ਲੈਂਦੀ ਆ, ਕਿਉਂਕਿ ਸੂਟ ਵੀ ਸਟਿਚ ਕਰਨੇ ਹੁੰਦੇ, ਫਿਰ ਸਾਰਾ ਦਿਨ ਇੱਦਾਂ ਹੀ ਨਿਕਲ ਜਾਂਦਾ। ਫੇਰੀ ਵਾਲੇ ਆਉਂਦੇ ਨਾ ਗਲੀ ਦੇ ਵਿੱਚ, ਉਹਨਾਂ ਦਾ ਉਹਨਾਂ ਤੋਂ ਲਿਆ ਸੀਗਾ। ਆ ਹੈਗਾ ਮੰਮੀ ਦਾ ਤੇ ਕਾਫੀ ਸੌਫਟ ਜਿਹਾ ਕੱਪੜਾ ਆ ਤੇ ਢਾਈ ਸੌ ਦੇ, ਮਤਲਬ ਕਿ ਢਾਈ ਢਾਈ ਸੌ ਦਾ। ਤੇ ਬਾਕੀ ਹੁਣ ਸਟਿਚ ਕਰਕੇ, ਪਾ ਕੇ, ਯੂਜ਼ ਕਰਕੇ ਫਿਰ ਪਤਾ ਲੱਗੂਗਾ। ਆ ਵੀ ਮੰਮੀ ਦਾ ਇੱਕ, ਇਹਦਾ ਪ੍ਰਿੰਟ ਬਹੁਤ ਸੋਹਣਾ ਆ, ਇਹ ਮੈਂ ਲੈਣਾ ਸੀਗਾ। ਇਹਦੇ ਵਿੱਚ ਇੱਕ ਹੋਰ ਤਿੰਨ ਚਾਰ ਕਲਰ ਸੀਗੇ ਤੇ ਮੈਨੂੰ ਇੱਕ ਆਹ ਕਲਰ ਪਸੰਦ ਆਇਆ ਸੀ। ਇੱਕ ਇਹਦੇ ਵਿੱਚ ਸਲਵਾਰ ਇੱਦਾਂ ਦੀ ਸੀਗੀ, ਲੇਕਿਨ ਉਹਦੀ ਸਲਵਾਰ ਥੋੜ੍ਹੀ ਜਿਹੀ ਖਰਾਬ ਸੀ। ਫਿਰ ਮੰਮੀ ਨੂੰ ਮੈਂ ਕਿਹਾ ਤੁਸੀਂ ਆਹ ਲੈ ਲਓ ਤੇ ਮੈਂ ਕੋਈ ਨਹੀਂ ਹੋਰ ਲੈ ਲੈਂਦੀ ਹਾਂ। ਇਹ ਦੋ ਸੂਟ ਹੈਗੇ ਮੰਮੀ ਦੇ, ਮੰਮੀ ਨੂੰ ਇਹ ਬਹੁਤ ਜ਼ਿਆਦਾ ਪਸੰਦ ਸੀਗਾ। ਤੇ ਫਿਰ ਮੈਂ ਆਹ ਲੈ ਲਿਆ ਸੀ ਪਿੰਕ ਦੇ ਵਿੱਚ, ਆਹ ਵੀ ਪ੍ਰਿੰਟ ਸੋਹਣਾ ਆ, ਪਰ ਜ਼ਿਆਦਾ ਇਹਦੇ ਕੰਪੈਰੀਟਿਵਲੀ ਆਹ ਸੋਹਣਾ ਆ। ਤੇ ਇਹ ਮੇਰਾ ਆ ਇੱਕ, ਤੇ ਇੱਕ ਆਹ ਗ੍ਰੇ ਕਲਰ ਦਾ ਮੈਚਿੰਗ ਆ ਤੇ ਇੱਦਾਂ ਗ੍ਰੇ ਕਲਰ ਦੀ ਸਲਵਾਰ ਆ। ਦੁਪੱਟੇ ਤਾਂ ਘਰੋਂ ਹੀ ਨਿਕਲ ਜਾਂਦੇ ਆ ਜਾਂ ਘਰ ਆਪਾਂ ਲੈਂਦੇ ਵੀ ਨਹੀਂ ਇੰਨਾ। ਤੇ ਇਹ ਚਾਰ ਸੂਟ ਲਏ ਸੀ ਹਜ਼ਾਰ ਰੁਪਏ ਦੇ। ਤੇ ਹੁਣ ਮੈਂ ਇਹ 'ਚੋਂ ਕਰਨਾ ਇੱਕ ਅੱਜ ਸਟਿਚ, ਦੇਖਦੀ ਹਾਂ ਅੱਜ ਪਹਿਲਾਂ ਆਹ ਸਟਿਚ ਕਰ ਲੈਂਦੀ ਹਾਂ ਗ੍ਰੇ ਕਲਰ ਦਾ, ਕਟਿੰਗ ਕਰਨਾ, ਸਟਿਚ ਤਾਂ ਪਤਾ ਨਹੀਂ ਅੱਜ ਹੋਣਾ ਜਾਂ ਨਹੀਂ। ਤੇ ਬਾਕੀ ਦੇਖੋ, ਹੁਣ ਕੋਈ ਕੰਮ ਤਾਂ ਹੈ ਨਹੀਂ, ਬੈਨੀ ਨੂੰ ਬਸ ਨਹਾਉਣਾ ਆ, ਮੈਂ ਆਪ ਤਾਂ ਨਹਾ ਲਿਆ, ਕੱਪੜੇ ਵੀ ਧੋ ਲਿਆ ਤੇ ਬਸ ਬੈਨੀ ਦਾ ਕੰਮ ਰਹਿ ਗਿਆ, ਹੁਣ ਉਹ ਸੁੱਤਾ ਪਿਆ ਆ, ਉਦੋਂ ਤੱਕ ਮੈਂ ਸੂਟ ਕੱਟ ਲੈਂਦੀ ਆ। ਕੱਪੜਾ ਤਾਂ ਵੈਸੇ ਨਾ ਕਾਫੀ ਸੌਫਟ ਲੱਗਦਾ ਆ, ਬਾਕੀ ਪਾ ਕੇ ਪਤਾ ਲੱਗੂਗਾ। ਮਤਲਬ ਕਿ ਗਰਮੀਆਂ 'ਚ ਜਿੱਦਾਂ ਆਪਾਂ ਤੋਂ ਸਲਵਾਰ ਸੂਟ ਪੈਂਦੇ ਨਹੀਂ ਨਾ ਭਾਰੇ ਭਾਰੇ, ਤੇ ਪਤਲਾ ਕਾਫੀ ਹਲਕਾ ਸੂਟ ਆ ਕੱਪੜਾ। ਤੇ ਸ਼ਰਟ ਦਾ ਵੀ ਇਦਾਂ ਦਾ ਹੀ ਆ, ਪ੍ਰਿੰਟ ਵੀ ਸੋਹਣੇ ਆ। ਇੱਕ ਮੈਂ ਸੋਚਦੀ ਆ ਸਿੰਪਲ ਜਿਹਾ ਕਰ ਲਵਾਂ, ਕਿਉਂਕਿ ਮੈਂ ਸੋਚਿਆ ਸੀਗਾ ਕਿ ਮੈਂ ਨਾ ਜਿੱਦਾਂ ਪਾਕਿਸਤਾਨੀ ਸੂਟ ਹੁੰਦੇ ਆ, ਇੱਦਾਂ ਫਰੰਟ ਤੇ ਪੈਨਲ ਜਿਹੇ ਬਣਾ ਕੇ ਫਿਰ ਉੱਪਰ ਇਹਦੀ ਨਾ ਪੱਟੀ ਲਗਾਉਂਗੀ, ਪਰ ਉਹ ਕੰਮ ਜ਼ਿਆਦਾ ਹੋ ਜਾਣਾ ਲੰਬਾ। ਤੇ ਮੰਮੀ ਕੋਲ ਨਾ ਦੁਕਾਨ ਤੇ ਕਾਫੀ ਸਾਰੀਆਂ ਲੇਸਿਸ ਪਈਆਂ ਇੱਦਾਂ ਹੀ, ਉਹਨਾਂ ਨੂੰ ਲੱਗਦੀਆਂ ਨਹੀਂ ਹੁਣ ਉਹਨਾਂ ਦੀਆਂ। ਤੇ ਇੱਕ ਮੈਂ ਸੋਚਦੀ ਹਾਂ ਕਿ ਉਹਦਾ ਯੂਜ਼ ਕਰਕੇ ਸੂਟ ਤਿਆਰ ਕਰ ਲਈਏ। ਬੇਸਿਕ ਜਿਹੜੀ ਕਟਿੰਗ ਆ ਉਹ ਬੇਸਿਕ ਰੱਖ ਲੈਂਦੇ ਆ, ਨੈਕ ਲਾਈਨ ਤੇ ਬਾਟਮ ਤੇ ਤੇ ਜੋ ਵੀ ਸਲੀਵਸ ਹੁੰਦੀਆਂ ਉਹਦੇ ਤੇ ਮੈਂ ਕਰ ਲੂੰਗੀ, ਹਨਾ। ਤੇ ਸਲੀਵਸ ਮੈਂ ਬਣਾਉਂਗੀ ਇਹਦੀਆਂ ਬੈਲ, ਦੂਸਰੀ ਦੀਆਂ ਬਣਾਉਣੀਆਂ ਮੈਂ ਇਲਾਸਟਿਕ ਵਾਲੀਆਂ। ਤੇ ਚਲੋ ਹੁਣ ਕੱਟਦੇ ਹਾਂ। ਬੇਸਿਕ ਉਹੀ ਜਿਹੜਾ ਤਰੀਕਾ ਉਹੀ ਮੈਂ ਸੂਟ ਦਾ ਸਿੰਪਲ ਕੱਟੂੰਗੀ, ਜ਼ਿਆਦਾ ਮੈਂ ਉਹ ਨਹੀਂ ਕਰਨਾ, ਫਿਰ ਘਰ ਵਿੱਚ ਪਾ ਨਹੀਂ ਹੁੰਦਾ। ਤੇ ਲਓ ਜੀ, ਸੂਟ ਮੇਰਾ ਕੱਟ ਹੋ ਗਿਆ ਤੇ ਉਦੋਂ ਪੈਂਡਿੰਗ ਛੱਡ ਦਿੱਤਾ ਸੀ, ਸਲੀਵਸ ਰਹਿ ਗਈਆਂ ਸੀ, ਬਾਕੀ ਹੋ ਗਿਆ। ਤੇ ਹੁਣ ਮੈਨੂੰ ਬੰਨ੍ਹ ਕੇ ਰੱਖ ਦਿੱਤਾ। ਇਹਦੇ ਵਿੱਚ ਕਾਰ ਜਿਹੜਾ ਮੈਂ ਕੰਮ ਕੀਤਾ ਹੋਇਆ, ਬੈਨੀ ਨੂੰ ਨਲਾਇਆ, ਉਹਦੇ ਕੱਪੜੇ ਧੋਤੇ ਤੇ ਉਹਨੂੰ ਸੁਲਾ ਕੇ ਹੁਣ ਫਿਰ ਮੈਂ ਬਾਕੀ ਦਾ ਕੰਮ ਕੀਤਾ। ਤੇ ਹੁਣ ਮੈਂ ਚਾਦਰ ਝਾੜਨੀਆਂ, ਦੋਨੇ ਝਾੜਨੀਆਂ ਨਹੀਂ, ਮਤਲਬ ਦੋਨੇ ਚੇਂਜ ਕਰਨੀਆਂ ਬੈੱਡਰੂਮ ਦੀਆਂ, ਤੇ ਝਾੜੂ ਲਗਾਉਣਾ, ਪੋਚਾ ਰਹਿਣ ਦੇਣਾ, ਤੇ ਬਾਕੀ ਫਿਰ ਸਟਿਚਿੰਗ ਦਾ ਕੰਮ ਜਿਹੜਾ ਉਹ ਸ਼ੁਰੂ ਕਰਦੇ ਆ। ਤੇ ਸ਼ਾਮ ਪੈ ਗਈ ਆ। ਮੈਂ ਨਾ ਸੂਟ ਸਟਿਚ ਕਰਨ, ਕੱਟ ਕੇ ਸਟਿਚ ਕਰਨ ਜਦੋਂ ਬੈਠੀ ਤੇ ਦੇਖਿਆ ਉਹਦੇ ਨਾਲ ਦੀ ਰੀਲ ਹੀ ਨਹੀਂ ਹੈਗੀ, ਨਾ ਦੁਕਾਨ ਤੇ ਮਿਲੀ, ਨਾ ਸਾਡੀ ਦੁਕਾਨ ਤੇ ਮਿਲੀ, ਨਾ ਦੂਸਰੀ ਦੂਸਰੇ ਕਿਸੇ ਦੁਕਾਨ ਤੇ, ਕਿਉਂਕਿ ਉਹ ਕਲਰ ਹੀ ਥੋੜਾ ਜਿਹਾ ਨਾ ਬਲੈਕ ਗ੍ਰੇ ਆ ਤੇ ਕਾਮਨ ਗ੍ਰੇ ਨਹੀਂ ਹੈਗਾ। ਤੇ ਫਿਰ ਮੈਂ ਬਲੈਕ ਦੇ ਨਾਲ ਨਾ ਉਹ ਜੋੜ ਲਿਆ, ਸਲਵਾਰ ਜੋੜ ਲਈ ਆ ਮੈਂ। ਤੇ ਹੁਣ ਬਾਕੀ ਦਾ ਕੰਮ ਜਿਹੜਾ ਉਹ ਹੋਊਗਾ ਤਾਂ ਫਿਰ ਹੀ ਹੋਣਾ ਆ। ਤੇ ਮੈਨੂੰ ਇਹ ਹੈ ਕਿ ਥੋੜੀ ਬਹੁਤੀ ਰਲਦੀ ਮਿਲਦੀ ਮਿਲ ਜਾਵੇ ਤਾਂ ਵੀ ਸਹੀ ਆ। ਮੈਂ ਅੱਜ ਆਪਣੀ ਆਹ ਜਿਹੜੀ ਆ ਨਾ ਆਰਗੇਨਾਈਜ਼ਰ, ਇਹ ਵਾਸ਼ ਕੀਤੀ ਆ, ਕਿਉਂਕਿ ਕਿੰਨੇ ਦਿਨ ਤੋਂ ਇਹਦੀ ਸਫਾਈ ਨਹੀਂ ਹੋਈ। ਤੇ ਹੁਣ ਮੈਂ ਉੱਪਰ ਆਈ ਸੀ, ਮੈਂ ਸੋਚਿਆ ਕਿ ਸਾਫ਼ ਕਰ ਲੈਂਦੇ ਆ, ਤੇ ਕਿੰਨੇ ਦਿਨ ਹੋਏ ਕੁਛ ਲਗਾਇਆ ਵੀ ਨਹੀਂ ਸੀ ਫੇਸ ਤੇ, ਤੇ ਮੈਂ ਕਿਹਾ ਅੱਜ ਲਗਾ ਹੀ ਲੈਂਦੇ ਆ, ਕਿਉਂਕਿ ਗਰਮੀ 'ਚ ਇੱਕ ਤਾਂ ਮੇਰਾ ਵੈਸੇ ਹੀ ਨਹੀਂ ਮਨ ਕਰਦਾ ਹੈਗਾ, ਤੇ ਨਾਲੇ ਸਫਾਈ ਹੋ ਜੂਗੀ। ਤਾਂ ਅੱਜ ਮੈਂ ਨਾ ਨੇਲ ਪੇਂਟ ਵੀ ਚੇਂਜ ਚੇਂਜ ਕਰਨੀ, ਪੈਰਾਂ ਦੀ ਬਹੁਤ ਦਿਨ ਦੀ ਲਈ ਆ, ਤੇ ਪੈਰਾਂ ਦੀ ਹਾਲਤ ਵੀ ਇੱਦਾਂ ਦੀ ਆ ਨੇਲਸ ਦੀ। ਵੈਸੇ ਤਾਂ ਪੈਰ ਠੀਕ ਆ, ਤੇ ਸਾਰਾ ਕੁਛ ਨਾ ਮਿੱਟੀ ਨਾਲ ਭਰਿਆ ਪਿਆ ਆ, ਤੇ ਗਲਾ ਜਿਹੜਾ ਹਜੇ ਵੀ ਮੇਰਾ ਖਰਾਬ ਆ, ਤੇ ਮੈਂ ਸਿਰਫ ਮਾਜ਼ਾ ਪੀਤੀ ਸੀ, ਉਹਦੇ ਨਾਲ ਹੀ ਹੋ ਗਿਆ ਖਰਾਬ। ਤੇ ਅੱਜ ਜਦੋਂ ਸਵੇਰੇ ਉੱਠੀ ਬਹੁਤ ਠੰਡੀ ਹਵਾ ਚੱਲਦੀ ਸੀਗੀ, ਪਰ ਹੁਣ ਗਰਮੀ ਹੋ ਗਈ ਆ ਥੋੜੀ ਧੁੱਪ ਦੇ ਨਾਲ ਨਾ, ਸ਼ਾਮ ਨੂੰ ਸ਼ਾਇਦ ਠੰਡਾ ਹੋ ਜਾਊਗਾ। ਤੇ ਹੁਣ ਬਸ ਮੈਂ ਸਮਾਨ ਜਿਹੜਾ ਸਾਫ਼ ਕਰਕੇ ਫਟਾਫਟ ਰੱਖ ਦਿੰਦੀ ਹਾਂ। ਆਹ ਜਿਹੜੀ ਮੈਂ ਦੁਬਈ ਤੋਂ ਲਿਪਸਟਿਕ ਲੈ ਕੇ ਆਈ ਸੀ ਨਾ, ਬਹੁਤ ਸੋਹਣੀ ਆ, ਪਰ ਹੁਣ ਇਹ ਸਾਰੀਆਂ ਮੇਰੇ ਤੋਂ ਖਤਮ ਹੋ ਚੁੱਕੀਆਂ। ਤੇ ਸ਼ਾਮ ਦੇ ਪੰਜ ਵੱਜ ਗਏ, ਮੈਂ ਲੈਣ ਆਈ ਪਲਾਟ ਚੋਂ ਅੰਬੀਆਂ, ਤੇ ਮੈਨੂੰ ਲੱਗਦਾ ਵਿੱਚ ਖਰਾਬ ਵੀ ਹੋਈਆਂ। ਢਿੱਲੀ ਢਿੱਲੀ ਜਿਹੀ ਹੋ ਕੇ ਖਰਾਬ ਹੋਈ ਆ, ਇੱਕ ਆਹ ਡਿੱਗੀ ਪਈ ਆ। ਤੇ ਇਹ ਇਦਾਂ ਲੱਗਦੇ ਇਹਦੇ ਚੁੱਪਣ ਵਾਲੇ ਹੁੰਦੇ ਆ, ਤਾਂ ਨਿੱਕੀਆਂ ਨਿੱਕੀਆਂ ਹਜੇ ਅੰਦਰ ਗੁੱਛੇ ਹੀ ਗੁੱਛੇ ਲੱਗੇ ਆ।
ਮੈਂ ਆ ਗਈ ਹਾਂ ਸਮਾਨ ਜਿਹੜਾ ਲੈ ਕੇ, ਮੈਂ ਉਹ ਦਿਖਾਉਂਦੀ ਹਾਂ ਕੀ ਕੀ ਮਿਲਿਆ ਮੈਨੂੰ। ਮੈਨੂੰ ਮਿਲੀਆਂ ਛੱਲੀਆਂ, ਛੱਲੀਆਂ ਮਿਲੀਆਂ, ਛੱਲੀਆਂ ਦੋ ਮਤਲਬ ਲੱਗੀਆਂ ਹੋਈਆਂ ਆ, ਖਰਾਬ ਹੁੰਦੀਆਂ ਪਈਆਂ ਇੱਦਾਂ ਦੀਆਂ। ਤੇ ਮੇਰੇ ਭੂਆ ਜੀ ਆਏ ਸੀ, ਸਿਸਟਰ ਆਈ ਸੀ, ਤਾਂ ਮੰਮੀ ਨੇ ਨਾ ਉਹਨਾਂ ਨੂੰ ਦੇ ਦਿੱਤੀ। ਤੇ ਆ ਮੈਂ ਤਿੰਨ ਲੈ ਕੇ ਆਈ ਫੁੱਲ, ਤੇ ਬਾਕੀ ਆਹ ਹੈਗੀਆਂ ਅੰਬੀਆਂ। ਇੱਕ ਲੈ ਕੇ ਆਈ ਮੈਂ ਮਿਰਚ, ਇੱਕੋ ਹੀ ਲੱਗੀ ਸੀਗੀ, ਬੂਟੇ ਵੈਸੇ ਭਰੇ ਪਏ ਆ ਫੁੱਲਾਂ ਨਾਲ। ਤੇ ਇੱਕ ਨਾ ਇਹਦੇ ਵਿੱਚੋਂ ਅੰਬ ਜਿਹੜਾ ਉਹ ਆਹ ਵਾਲਾ ਪੱਕਿਆ ਹੋਇਆ, ਇਹ ਮੈਂ ਡੈਡੀ ਨੂੰ ਦੇ ਦੇਣਾ, ਖਾ ਲੈਣਗੇ, ਕਿਉਂਕਿ ਮੰਮੀ ਦੀ ਅੱਖ ਖਰਾਬ ਆ, ਮੈਨੂੰ ਵੈਸੇ ਗਰਮੀ ਹੋ ਜਾਂਦੀ, ਗਲਾ ਖਰਾਬ ਆ, ਤੇ ਡੈਡੀ ਖਾ ਲੈਣਗੇ। ਤੇ ਇੰਨਾ ਸਮਾਨ ਜਿਹੜਾ ਅੱਜ ਮੈਨੂੰ ਉੱਥੋਂ ਮਿਲਿਆ, ਤੇ ਕਾਫੀ ਖੁਸ਼ੀ ਹੁੰਦੀ ਨਾ ਦੇਖ ਕੇ ਇੱਦਾਂ ਦੀਆਂ ਚੀਜ਼ਾਂ। ਮੈਂ ਮੈਨੂੰ ਤਾਂ ਬਹੁਤ ਜ਼ਿਆਦਾ ਮੈਨੂੰ ਨਾ ਇੱਦਾਂ ਜਿੱਦਾਂ ਚੀਜ਼ਾਂ ਆਪਾਂ ਘਰ ਦੀਆਂ ਲੱਗੀਆਂ ਉਹ ਖਾਣੀਆਂ ਹੁੰਦੀਆਂ ਨਹੀਂ, ਮੈਨੂੰ ਮਤਲਬ ਲਾਲਚ ਮੈਨੂੰ ਸਿਰਫ ਇਹ ਹੁੰਦਾ ਦੇਖ ਕੇ ਸੋਹਣਾ ਲੱਗਦਾ, ਵਧੀਆ ਲੱਗਦੀਆਂ। ਮੈਂ ਬਣਾਉਣਾ ਆ ਅੰਬ ਪਾਪੜ, ਤੇ ਰੈਸਪੀ ਵੀ ਸ਼ੇਅਰ ਕਰੂੰਗੀ। ਪਹਿਲੇ ਮੈਂ ਦੇਖੀ ਆ ਤੇ ਹੁਣ ਮੈਂ ਦੁਬਾਰਾ ਫਿਰ ਇੱਕ ਵਾਰੀ ਰਿਪੀਟ ਕਰ ਲੂੰਗੀ ਤਾਂ ਕਿ ਮੈਨੂੰ ਪਤਾ ਲੱਗ ਜਾਊਗਾ। ਤੇ ਰੋਟੀ ਪਾਣੀ 'ਚ ਦੇਖਦੇ ਹਾਂ ਅੱਜ ਕੀ ਬਣਾਉਣਾ। ਤੇ ਮੈਂ ਤੇ ਮੈਨੀ ਕਿਚਨ ਦੇ ਵਿੱਚ ਆ, ਤੇ ਮੈਂ ਨਾ ਅੰਬ ਪਾਪੜ ਤਾਂ ਨਹੀਂ ਬਣਾਇਆ, ਮੈਂ ਕਿਹਾ ਫੇਰ ਬਣ ਜੂਗਾ, ਕਿਉਂਕਿ ਉਹ ਨਾ ਮੈਨੂੰ ਲੱਗਦਾ ਕਿ ਜ਼ਿਆਦਾ ਗਰਮ ਹੋ ਜਾਣਾ। ਤੇ ਮੈਂ ਬਣਾਇਆ ਆਮ ਪੰਨਾ, ਦੇਖਦੇ ਕਿੱਦਾਂ ਦਾ ਬਣਿਆ। ਪਹਿਲੀ ਵਾਰੀ ਮੈਂ ਬਣਾਇਆ, ਹਜੇ ਮੈਂ ਬਾਇਲ ਕਰਕੇ ਰੱਖੇ ਆ। ਤੇ ਬਣਾਉਣੀ ਆ ਪਨੀਰ ਦੀ ਭੁਰਜੀ। ਬੈਨੀ ਖਾਏਗਾ? ਖਾਊਂਗਾ ਮੇਰਾ ਪੁੱਤ? ਖਾਊਗਾ ਪਨੀਰ ਦੀ ਭੁਰਜੀ? ਹੂੰ ਹੈਲੋ ਬੋਲੋ, ਹੈਲੋ ਗਾਇਸ, ਹੈਲੋ ਕਰਦੇ। ਓਏ ਕੱਲਾ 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 ਨੈਟ ਨਾ ਫਾੜ ਦੇਈ, ਮੱਛਰ ਲੜ ਜਾਣਾ ਫਿਰ। ਚਾ।